ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਜ਼ਿਲ੍ਹਾ ਪ੍ਰਧਾਨ ਵਿਜੇ ਸ਼ਰਮਾ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਵਿਧਾਇਕ ਅਸ਼ਵਨੀ ਸ਼ਰਮਾ, ਸਾਬਕਾ ਮੇਅਰ ਅਨਿਲ ਵਾਸੂਦੇਵਾ, ਸਾਬਕਾ ਵਿਧਾਇਕਾ ਸੀਮਾ ਦੇਵੀ, ਮੰਡਲ ਪ੍ਰਧਾਨ ਸ਼ਮਸ਼ੇਰ ਸਿੰਘ, ਯੁਗੇਸ਼ ਠਾਕੁਰ ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਇਸ ਮੌਕੇ ਤੇ ਆਪਣੀ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਬਣਾਉਣ ਖਾਤਰ ਮੈਂਬਰ ਬਣਾਉਣ ਦਾ ਜਿਹੜਾ ਟੀਚਾ ਹੈ, ਉਹ ਦੇਸ਼ ਭਰ ਵਿੱਚ ਚਲਾਇਆ ਜਾ ਰਿਹਾ ਹੈ। ਇਸ ਦਾ ਉਦੇਸ਼ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਤੇ ਇੱਕ ਐਸੀ ਪਾਰਟੀ ਦੇ ਰੂਪ ਵਿੱਚ ਉਹ ਫਿਰ ਲੋਕਾਂ ਦੇ ਸਾਹਮਣੇ ਆਵੇ, ਜਿਹੜਾ ਕਿ ਲੋਕਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਪੂਰੀ ਤਰ੍ਹਾਂ ਸਕਸ਼ਮ ਹੋਵੇ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਲੋਕਾਂ ਦੇ ਘਰ ਘਰ ਜਾ ਕੇ ਦੇਸ਼ ਦੇ ਇੱਕ ਇੱਕ ਵਿਅਕਤੀ ਨੂੰ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਉਣਾ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਬਣਾਉਣਾ ਹੈ।
ਅੱਜ ਦੀ ਇਸ ਪ੍ਰੈਸ ਵਾਰਤਾ 'ਚ ਉਪਸਥਿਤ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼
ਥੋੜਾ ਉੱਪਰ ਸਿੱਧਾ ਬੋਲੋ। ਪ੍ਰਧਾਨ ਜੀ, ਅੱਜ ਦੀ ਜਿਹੜੀ ਬੈਠਕ ਹੋਈ ਹੈ, ਬੈਠਕ 'ਚ ਕੀ
ਨਹੀਂ, ਅੱਜ ਦੀ ਜਿਹੜੀ ਇਹ ਪ੍ਰੈਸ ਵਾਰਤਾ ਹੈ, ਪਾਰਟੀ ਨੇ ਆਪਣਾ ਸਦੱਸਤਾ ਅਭਿਆਨ ਜਿਹੜਾ ਉਹਨੂੰ ਲਾਂਚ ਕੀਤਾ ਹੈ, ਜਿਹਦੇ ਲਈ ਪਾਰਟੀ ਦੇ ਮੰਡਲ ਦੇ ਕਾਰਜਕਰਤਾਵਾਂ ਨੂੰ ਵੀ ਇੱਥੇ ਬੁਲਾਇਆ ਗਿਆ। ਜ਼ਿਲ੍ਹਾ ਅਧਿਅਕਸ਼ ਜੀ ਦੇ ਉਪਰਾਲੇ ਨਾਲ ਇਹ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਨਵਾਂ ਸਦੱਸਤਾ ਅਭਿਆਨ ਜਿਹੜਾ ਉਹ ਚਾਲੂ ਕਰਨ ਜਾ ਰਹੇ ਹਾਂ। ਵੈਸੇ ਤੇ ਇਹ ਪੈਂਡਿੰਗ ਸੀ 2014 ਚ, 2020 ਚ, ਲੇਕਿਨ ਕਰੋਨਾ ਦੀ ਮਹਾਮਾਰੀ ਆਈ, ਇਸ ਕਰਕੇ ਇਹ ਮੈਂਬਰਸ਼ਿਪ ਦਾ ਅਭਿਆਨ ਜਿਹੜਾ ਪੋਸਟਪੋਨ ਹੋਇਆ। ਹੁਣ ਪਾਰਟੀ ਨੇ ਮੁੱਢਲੇ ਸਤਰ ਦੇ ਉੱਤੇ ਇਹਨੂੰ ਦੁਬਾਰਾ ਸ਼ੁਰੂ ਕੀਤਾ। ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਸਭ ਤੋਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਇਹਦੇ ਮੈਂਬਰ ਬਣੇ ਨੇ, ਫਿਰ ਸਟੇਟਾਂ ਦੇ ਅੰਦਰ ਸਟੇਟ ਦੇ ਅਧਿਅਕਸ਼ ਔਰ ਪ੍ਰਦੇਸ਼ ਦੀ ਔਰ ਕੇਂਦਰੀ ਜਿਹੜੇ ਲੋਕ ਨੇ ਉਹ ਮੈਂਬਰ ਬਣੇ ਨੇ। ਅੱਜ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਸਤਰ ਦੇ ਕਾਰਜਕਰਤਾ, ਮੰਡਲ ਦੇ ਅਧਿਕਾਰੀ ਜਿਹੜੇ ਆ, ਉਹਨਾਂ ਨੂੰ ਮੈਂਬਰ ਬਣਾਇਆ ਗਿਆ। ਇਹਦੇ ਲਈ ਪਾਰਟੀ ਨੇ ਜਿਹੜਾ ਉਪਰਾਲਾ ਕੀਤਾ ਹੈ, 8800002024, ਮਤਲਬ 8800002024 ਤੇ ਮਿਸ ਕਾਲ ਮਾਰਨ ਤੋਂ ਬਾਅਦ ਕੋਈ ਵੀ ਵਿਅਕਤੀ ਬੀਜੇਪੀ ਦਾ ਸਦੱਸਿਆ ਬਣ ਸਕਦਾ ਹੈ। ਇਹਦੇ ਨਾਲ ਨਾਲ ਨਮੋ ਐਪ ਦੇ ਮਾਧਿਅਮ ਨਾਲ ਵੀ ਸਦੱਸਿਆ ਬਣ ਸਕਦਾ ਹੈ। ਪਾਰਟੀ ਨੇ ਪੰਜਾਬ ਦੇ ਅੰਦਰ ਟੀਚਾ ਲਿਆ ਹੈ, ਹਰ ਬੂਥ ਦੇ ਉੱਤੇ 200 ਲੋਕਾਂ ਨੂੰ ਬੀਜੇਪੀ ਦੇ ਵਿਚਾਰ ਨਾਲ, ਬੀਜੇਪੀ ਦੀ ਸਦੱਸਤਾ ਨਾਲ ਜੋੜਨਾ ਹੈ। ਔਰ ਇਹ ਇਸ ਕਰਕੇ ਹੈਗਾ ਕਿ ਹਰ ਵਰਗ ਦੇ ਅੰਦਰ, ਚਾਹੇ ਉਹ ਭੂਗੋਲਿਕ ਦ੍ਰਿਸ਼ਟੀ ਨਾਲ ਹੋਏ, ਚਾਹੇ ਸਮਾਜਿਕ ਦ੍ਰਿਸ਼ਟੀ ਨਾਲ ਹੋਏ, ਪਾਰਟੀ ਦੇ ਅੰਦਰ ਹਰ ਵਰਗ ਦੀ, ਹਰ ਜਾਤੀ ਦੀ, ਹਰ ਬਰਾਦਰੀ ਦੀ, ਹਰ ਉਮਰ ਦੀ, ਹਰ ਸਮਾਜਿਕ ਦਾਇਰੇ ਦੀ, ਧਾਰਮਿਕ ਦਾਇਰੇ ਦੀ, ਵਪਾਰਿਕ ਦਾਇਰੇ ਦੀ ਸ਼ਮੂਲੀਅਤ ਹੋਏ।
ਇਸ ਕਰਕੇ ਇਹ ਅਭਿਆਨ ਬੜਾ ਮਹੱਤਵਪੂਰਨ ਹੈ। ਔਰ ਕਿਉਂਕਿ ਪਠਾਨਕੋਟ ਜ਼ਿਲ੍ਹੇ ਦੀ ਓਪਨਿੰਗ ਦਾ ਜੁੰਮਾ ਮੇਰੇ ਲੱਗਾ ਸੀ, ਮੈਂ ਜ਼ਿਲ੍ਹਾ ਅਧਿਅਕਸ਼ ਜੀ ਦਾ, ਪੂਰੀ ਟੀਮ ਦਾ ਧੰਨਵਾਦ ਕਰਦਾ। ਲੇਕਿਨ ਇਹਨਾਂ ਦਾ ਜਿਹੜਾ ਟਾਰਗੇਟ ਹੈ, ਇਹਨੂੰ ਅਚੀਵ ਕਰਨ ਦੇ ਲਈ ਇਹ ਸਾਰੇ ਦਿਨ ਰਾਤ ਇੱਕ ਕਰਕੇ ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਦੇ ਮਾਧਿਅਮ ਦੇ ਨਾਲ ਇਸ ਮੈਂਬਰਸ਼ਿਪ ਦੇ ਨਾਲ ਲੋਕਾਂ ਨੂੰ ਜੋੜਨਗੇ ਔਰ ਪੰਜਾਬ ਦੇ ਅੰਦਰ ਇੱਕ ਤਾਕਤਵਰ ਬੀਜੇਪੀ ਬਣਾਉਣ ਦੇ ਅੰਦਰ ਇਹ ਸਾਰਾ ਸਹਿਯੋਗੀ ਹੋਏਗਾ।
ਕਿੰਨੇ ਦਾ ਟੀਚਾ ਮਿੱਥਿਆ ਗਿਆ?
ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਹੋਣਗੇ। ਇੱਕ ਤਾਂ ਇਹ ਪਾਰਟੀ ਜਿੱਦਾਂ ਸਾਡੀ ਕਹਿੰਦੀ ਹੈ ਕਿ ਪਾਰਟੀ ਨੂੰ ਸਰਵਗ੍ਰਾਹੀ, ਮਤਲਬ ਹਰ ਘਰ ਦੇ ਅੰਦਰ ਕੋਈ ਨਾ ਕੋਈ ਬੀਜੇਪੀ ਨਾਲ ਜੁੜੇ, ਸਰਵ ਸਪਰਸ਼ੀ, ਕਿ ਇਹਦੇ ਲਈ ਅਸੀਂ ਅਛੂਤ ਨਾ ਹੋਈਏ, ਹਰ ਇੱਕ ਵਰਗ ਨੂੰ ਲੱਗੇ ਬੀਜੇਪੀ ਮੇਰੀ ਹੈ, ਸਰਵ ਵਿਆਪੀ, ਕੋਈ ਵੀ ਏਰੀਆ ਖੇਤਰ ਨਹੀਂ ਛੁੱਟਣਾ ਚਾਹੀਦਾ ਜਿੱਥੇ ਬੀਜੇਪੀ ਦੇ ਕਮਲ ਦਾ ਨਾਂ ਲੈਣ ਵਾਲਾ ਮੈਂਬਰ ਨਾ ਹੋਏ। ਇਹਦੇ ਲਈ ਅਲੱਗ-ਅਲੱਗ ਯੋਜਨਾ, ਸਟੂਡੈਂਟਸ 'ਚ ਹੋਵੇ, ਮਜ਼ਦੂਰਾਂ 'ਚ ਹੋਵੇ, ਕਿਸਾਨਾਂ 'ਚ ਹੋਵੇ, ਮਹਿਲਾਵਾਂ 'ਚ ਹੋਵੇ, ਵਪਾਰੀਆਂ 'ਚ ਹੋਵੇ, ਕੋਈ ਵੀ ਖੇਤਰ ਖਾਲੀ ਨਾ ਰਹੇ। ਇਹਦੇ ਲਈ ਪਾਰਟੀ ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਦੇਗੀ।
ਪ੍ਰਧਾਨ ਜੀ, ਜਿਹੜੇ ਆਲਰੇਡੀ ਬੀਜੇਪੀ ਦੇ ਵਿੱਚ ਜੁੜੇ ਦੇ ਨੇ, ਕਿਆ ਦੁਬਾਰਾ ਬਣਨਗੇ?
ਹਰ 6 ਸਾਲ ਬਾਅਦ ਦੇ ਲਈ ਇਹ ਮੈਂਬਰਸ਼ਿਪ ਹੁੰਦੀ ਹੈ। 6 ਸਾਲ ਬਾਅਦ ਇਹ ਮੈਂਬਰਸ਼ਿਪ ਸਮਾਪਤ ਹੁੰਦੀ ਹੈ। ਉਸ ਤੋਂ ਬਾਅਦ ਪੁਰਾਣਿਆਂ ਨੂੰ ਵੀ ਰੀਨਿਊ ਕੀਤਾ ਜਾਂਦਾ, ਦੁਬਾਰਾ ਬਣਾਇਆ ਜਾਂਦਾ, ਉਹਦੇ ਵਿੱਚ ਇੱਕ update ਹੋ ਜਾਂਦੀ ਹੈ, ਕਿਉਂਕਿ ਇਹ ਸੰਸਾਰ ਨਾਸ਼ਵਾਨ ਹੈ। ਇਹਦੇ 'ਚ ਕਈ ਨਵੇਂ ਪੈਦਾ ਹੋਣਗੇ, ਕਈ ਚਲੇ ਜਾਣਗੇ ਔਰ ਕਈਆਂ ਦੀ ਆਯੂ 18 ਸਾਲ ਹੋਏਗੀ।
ਕਿੰਨੇ ਚਿਰ ਤੱਕ ਚੱਲੇਗਾ?
ਸਾਡੇ ਇੱਥੋਂ ਦੇ ਜਿਹੜੇ ਕਾਰਜਕਰਤਾ ਜਾਂ ਪਦਾਧਿਕਾਰੀ ਨੇ, ਉਹ ਨਾਲ ਦੇ ਲੱਗਦੇ ਜਾਂ ਕਠੂਆ ਵਗੈਰਾ ਜਾਂ ਉੱਥੇ ਬਣਾ ਸਕਦੇ ਮੈਂਬਰ?
ਨਹੀਂ, ਮੈਂਬਰ ਤਾਂ ਕੋਈ ਵੀ ਬਣ ਸਕਦਾ ਹੈ ਮਿਸ ਕਾਲ ਮਾਰ ਕੇ।
ਕਿੰਨੇ ਪਰਸੈਂਟ ਦਾ ਟੀਚਾ?
ਖੇਤਰ 'ਚ ਹੀ ਬਣਾਉਣਾ ਇਹਨਾਂ ਨੇ।
ਸਰ, ਲਕਸ਼ ਕਿੰਨਾ ਤੁਹਾਡਾ?
ਕਿੰਨੇ ਪਰਸੈਂਟ ਦਾ ਟੀਚਾ ਮਿੱਥਿਆ ਗਿਆ?
ਮੈਂ ਤੁਹਾਨੂੰ ਦੱਸਦਾ, ਹਰ ਬੂਥ ਦੇ ਉੱਤੇ 200 ਮੈਂਬਰ, 24,500 ਬੂਥ ਨੇ ਪੰਜਾਬ ਦੇ, ਤੇ 200 ਨਾਲ ਇਹਨੂੰ ਕਰ ਲਓ, ਇਹ ਲਗਭਗ 49 ਲੱਖ ਦੇ ਕਰੀਬ ਕਰੀਬ ਮੈਂਬਰਸ਼ਿਪ ਜਿਹੜੀ ਹੈ ਕਰਨ ਦਾ ਟੀਚਾ।
ਇਹਦਾ ਕੋਈ ਟਾਈਮ ਵੀ ਮਿੱਥਿਆ ਗਿਆ ਹੈ?
ਇਹਦੇ ਲਈ ਪਾਰਟੀ ਨੇ 15 ਅਕਤੂਬਰ ਤੱਕ ਦਾ ਟਾਈਮ ਜਿਹੜਾ ਉਹ ਮਿੱਥਿਆ। ਪਹਿਲਾ ਜਿਹੜਾ ਫੇਜ਼ ਹੈ ਉਹ 1 ਅਕਤੂਬਰ ਨੂੰ ਸਮਾਪਤ ਹੋ ਜਾਏਗਾ। ਉਹਦੇ ਬਾਅਦ ਸਮੀਖਿਆ ਹੋਏਗੀ ਕਿ ਜੋ ਟਾਰਗੇਟ ਅਸੀਂ ਰੱਖਿਆ ਉਹ ਅਸੀਂ ਕਿੱਥੋਂ ਤੱਕ ਪੁੱਜਾਂਗੇ। ਔਰ ਇਹਦੇ ਲਈ ਵਿਆਪਕ ਯੋਜਨਾ ਬਣੀ ਹੈ। ਜ਼ਿਲ੍ਹਾ ਸਤਰ ਦੇ ਉੱਤੇ ਮੈਂਬਰਸ਼ਿਪ ਇੰਚਾਰਜ ਬਣਿਆ, ਮੰਡਲ ਸਤਰ ਤੇ ਮੈਂਬਰਸ਼ਿਪ ਇੰਚਾਰਜ ਬਣਿਆ, ਸ਼ਕਤੀ ਕੇਂਦਰ ਸਤਰ ਦੇ ਉੱਤੇ ਮੈਂਬਰਸ਼ਿਪ ਇੰਚਾਰਜ ਬਣਿਆ। ਹੁਣ ਤਾਂ ਪਾਰਟੀ ਨੇ ਵਿਸਤਾਰਕ ਸ਼ਕਤੀ ਕੇਂਦਰ ਦੇ ਉੱਤੇ 7 ਦਿਨ ਕਾਰਜਕਰਤਾ ਜਾ ਕੇ ਉਹਨਾਂ ਨਾਲ ਮਿਲ ਕੇ ਘਰ ਘਰ ਜਾ ਕੇ ਮੈਂਬਰਸ਼ਿਪ ਕਰਾਏ, ਉਹਦੀ ਯੋਜਨਾ ਵੀ ਲਾਗੂ ਕਰਨ ਦਾ ਨਿਰਣੇ ਲਿਆ। ਇਸ ਲਈ ਇਹ ਕੋਈ ਰਸਮ ਅਦਾਇਗੀ ਨਹੀਂ ਹੈ ਪਾਰਟੀ ਦੀ। ਅੱਜ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਸੰਗਠਨ ਬਣੇ ਆ ਤੇ ਉਹ ਆਪਣੇ ਤੰਤਰ ਦੇ ਆਧਾਰ ਤੇ ਬਣੇ ਆ। ਇਸ ਕਰਕੇ ਇਹ ਬੜੀ ਮਹੱਤਵਪੂਰਨ ਮੈਂਬਰਸ਼ਿਪ ਹੈ ਔਰ ਮੈਨੂੰ ਉਮੀਦ ਹੈ ਇਹ ਜ਼ਿਲ੍ਹਾ ਪੂਰੇ ਪੰਜਾਬ 'ਚ ਅੱਵਲ ਰਹੇਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.